ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਖੜੇ ਆ ਜੀ ਫਤਿਹਪੁਰ ਤੋਂ ਥੋੜਾ ਜਿਹਾ ਪਿੱਛੇ ਤੇ ਚੋਰੂ ਤੋਂ ਅੱਗੇ ਵਿਚਾਲੇ ਜੀ ਖੜੇ ਆ। ਤੇ ਟਾਈਮ ਸਵੇਰੇ ਸਾਢੇ ਛੇ ਵੱਜ ਗਏ ਤੇ ਸੂਰਜ ਦੇਵਤਾ ਨਿਕਲਿਆ ਏ, ਦਿਨ ਚੜ ਗਿਆ। ਤੇ ਇੱਧਰ ਆਪਣਾ ਸਮਾਨ ਪਿਆ, ਇੱਧਰ ਸਾਈਕਲ ਰੈਡੀ ਆ। ਤੇ ਬਸ ਹੁਣ ਆਪਾਂ ਸਮਾਨ ਧਰ ਕੇ ਚਾਹ ਪੀ ਲਈ ਆ ਤੇ ਤੁਰਦੇ ਆ ਇੱਥੋਂ ਢਾਬੇ ਤੋਂ ਤੇ ਅੱਗੇ ਵੱਲ ਵੱਧਦੇ ਆ। ਆਪਣਾ ਸਾਥੀ ਉਹ ਆਉਂਦਾ। ਹਾਂ ਲੈਤਾ ਜੀ ਇੱਥੋਂ ਦੁੱਧ ਦਾ ਪੈਕਟ ਤੇ ਚਾਹ ਬਣਾਵਾਂਗੇ ਅੱਜ ਆਪਾਂ ਆਪ। ਸਵੇਰੇ ਚਾਹ ਪੀਤੀ ਸੀ, ਥੋੜੀ ਕੁ ਮਿਲੀ ਸੀ। ਜਿਵੇਂ ਅੱਗੇ ਜਾ ਰਹੇ ਆ ਉਵੇਂ ਉਵੇਂ ਚਾਹ ਦੀ ਕੁਆਂਟੀਟੀ ਘਟਦੀ ਜਾਂਦੀ ਆ ਤੇ ਸਵਾਦ ਜਿਹਾ ਨਹੀਂ ਆਇਆ ਸਵੇਰੇ ਚਾਹ ਪੀ ਕੇ। ਹੁਣ ਪੈਕਟ ਲੈਤਾ ਦੁੱਧ ਦਾ, ਆਪ ਚਾਹ ਬਣਾ ਕੇ ਪੀਨੇ ਆ ਗਾਹਾਂ ਰੋਕ ਕੇ, ਨਾਲੇ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਬਣਾਉਣੀ ਆ। ਆ ਜਾਓ ਜੀ। ਆਪਾਂ ਬਣਾ ਰਹੇ ਆ ਜੀ ਚਾਹ ਤੇ ਆਹ ਆਪਣਾ ਸੈਟਅਪ ਪਿਆ ਹੈਗਾ ਤੇ ਇਹਦੇ ਆਪਾਂ ਲਾਉਣੇ ਆ ਹੁਣ ਸਿਲੰਡਰ ਆਪਣਾ। ਹੋ ਗਿਆ, ਚਾਹ ਬਣ ਰਹੀ ਹੈ, ਦੁੱਧ ਦਾ ਪੈਕਟ ਪਾਤਾ। ਚਾਹ ਚਾਹ ਲੱਗੇ ਆ ਆਪੀ ਬਣਾਉਣ, ਪਾਣੀ ਲੈ ਕੇ ਤੇ ਆਪਣਾ ਚਾਹ ਦਾ ਪਤਾ ਹੀ ਆ। ਆਪਣੀ ਬਣ ਗਈ ਹੈ ਜੀ ਤੇ ਨਾਲ ਆ ਪੰਜੀਰੀ। ਤੇ ਰੋਡ ਤੇ ਬੈਠੇ ਆ। ਇੱਧਰ ਆਪਾਂ ਨੂੰ ਬਾਈ ਮਿਲ ਗਿਆ ਸਾਥੀ, ਇਹ ਪੈਦਲ ਯਾਤਰਾ ਕਰ ਰਿਹਾ ਹੈਗਾ। ਕਿੱਥੋਂ ਦੀ ਕਰ ਰਹੇ ਹੋ ਜੀ ਤੁਸੀਂ ਯਾਤਰਾ?
ਸਾਲਾਸਰ।
ਸਾਲਾਸਰ ਦੀ ਯਾਤਰਾ ਕਰ ਰਿਹਾ ਹੈਗਾ ਇਹ ਪੈਦਲ। ਤੇ ਬਾਈ ਨੂੰ ਵੀ ਆਪਾਂ ਨੇ ਚਾਹ ਪਿਆਈ ਤੇ ਆਪ ਵੀ ਰਸਤੇ 'ਚ ਖੜੇ ਆ, ਚਾਹ ਪੀ ਕੇ ਫਿਰ ਚੱਲਦੇ ਆਪਾਂ ਇੱਥੋਂ। ਆਪਾਂ ਚਾਹ ਪੀ ਕੇ ਤੁਰ ਪਏ ਆ ਜੀ ਤੇ ਅੱਗੇ ਨੂੰ ਵੱਧਦੇ ਆ। ਹੁਣ ਟਾਈਮ ਪੌਣੇ ਅੱਠ ਹੋ ਗਏ ਆ, ਦੇਖਦੇ ਆ ਕਿੰਨੇ ਸਮੇਂ 'ਚ ਪਹੁੰਚਾਂਗੇ। ਰੋਡ ਬਹੁਤ ਸਾਫ਼ ਨੇ, ਤੁਸੀਂ ਦੇਖੋ ਨਾ, ਮੌਸਮ ਵੀ ਬਹੁਤ ਘੈਂਟ ਆ। ਸਵੇਰ ਦਾ ਮੌਸਮ ਤਾਂ ਘੈਂਟ ਲੱਗਦਾ, ਦੁਪਹਿਰੇ ਜ਼ਿਆਦਾ ਗਰਮੀ ਹੋ ਜਾਂਦੀ ਆ, ਉਹਦੇ ਕਰਕੇ ਥੋੜੀ ਦਿੱਕਤ ਆਉਣ ਲੱਗ ਜਾਂਦੀ ਆ। ਤੇ ਨਹੀਂ ਆਹ ਟਾਈਮ ਦਾ ਪੂਰਾ ਸੋਹਣਾ ਮੌਸਮ ਹੁੰਦਾ, ਜਿੰਨਾ ਸਫ਼ਰ ਨਿਕਲਦਾ ਆਹ ਟਾਈਮ ਕੱਢੋ।
ਰੋਡ ਦੇਖੋ ਯਾਰ ਤੁਸੀਂ ਕਿੱਡੇ ਸੋਹਣੇ ਬਣੇ ਹੋਏ ਆ ਹਨਾ। ਇਹੋ ਜਿਹੇ ਰੋਡ ਪੰਜਾਬ 'ਚ ਬਣਾ ਦੇਣ ਜੇ ਥਾਂ ਥਾਂ ਤੇ, ਇੱਥੇ ਤੁਹਾਨੂੰ ਨਾਰਮਲ ਤੋਂ ਨਾਰਮਲ ਸੜਕ ਵੀ ਸੋਹਣੀ ਮਿਲੂਗੀ। ਪਤਾ ਨਹੀਂ ਤਾਂ ਇੱਥੇ ਤਾਂ ਨਹੀਂ ਟੁੱਟਦੀਆਂ ਸੜਕਾਂ, ਮੀਂਹ ਨਹੀਂ ਆਉਂਦੇਗੇ, ਪਤਾ ਨਹੀਂ ਕੀ ਚੱਕਰ ਆ। ਬਹੁਤ ਸੋਹਣੀਆਂ ਸੜਕਾਂ ਪਈਆਂ ਹੋਈਆਂ ਨੇਗੀਆਂ, ਜਮਾਂ ਸਾਫ਼ ਸੁਥਰੇ ਰੋਡ ਨੇ। ਰੋਡ ਦੇਖ ਕੇ ਨਹੀਂ ਤੁਹਾਨੂੰ ਲੱਗਣਾ ਵੀ ਆਪਾਂ ਰਾਜਸਥਾਨ 'ਚ ਫਿਰਦੇ ਆ। ਹਾਈਵੇ ਕੱਢੇ ਹੋਏ ਨੇ ਪੂਰੇ ਵੱਡੇ ਵੱਡੇ। ਦੇਖੋ ਯਾਰ, ਪਾਣੀ ਇਕੱਠਾ ਕਰਨ ਵਾਸਤੇ ਬਣਾਇਆ ਹੋਇਆ ਸੀ ਇਹਨੂੰ, ਬਰਤਨ ਵਾਸਤੇ। ਤੇ ਤੁਸੀਂ ਦੇਖੋ ਹੁਣ ਚਾਰੇ ਪਾਸੇ ਕਿਵੇਂ ਇਹਨਾਂ ਨੇ ਗੁੰਮਟ ਬਣਾਏ ਹੋਏ ਨੇਗੇ ਤੇ ਉਹ ਵਿਚਾਲੇ ਪਾਣੀ ਇਕੱਠਾ ਕੀਤਾ ਹੋਇਆ। ਪਾਣੀ ਸਾਰੇ ਚਾਰੇ ਪਾਸੇ ਦਾ ਵਿਚਾਲੇ ਇਕੱਠਾ ਹੋ ਜਾਂਦਾ ਤੇ ਇੱਥੋਂ ਤੋਂ ਬਾਅਦ ਪੌੜੀਆਂ ਨਾਲ ਉਤਰ ਕੇ ਵਰਤਦੇ ਹੋਣੇ, ਜਿੰਨਾ ਭਰ ਜਾਂਦਾ ਹੋਊਗਾ। ਆਪਾਂ ਜਾ ਰਹੇ ਹਾਂ ਜੀ ਜੈਪੁਰ ਨੂੰ ਤੇ ਜੈਪੁਰ ਇੱਥੋਂ ਇੱਕ ਸੌ ਤਰਤਾਲੀ ਕਿਲੋਮੀਟਰ ਆ, ਸੀਕਰ ਰਹਿ ਗਿਆ ਇਕੱਤੀ ਕਿਲੋਮੀਟਰ। ਅੱਜ ਆਪਾਂ ਸੀਕਰ ਕ੍ਰਾਸ ਕਰ ਲਾਂਗੇ, ਖਾਟੂ ਪਹੁੰਚ ਜਾਂਗੇ। ਖਾਟੂ ਇੱਥੋਂ ਸੱਤਰ ਕਿਲੋਮੀਟਰ ਆ ਤੇ ਖਾਟੂ ਪਹੁੰਚ ਜਾਣਾ। ਕੱਲ ਨੂੰ ਜੈਪੁਰ ਕ੍ਰਾਸ ਕਰ ਲਾਂਗੇ। ਦਰਖਤ ਕਾਫੀ ਆ ਰਹੇ ਨੇ ਰੋਡ ਤੇ, ਕੋਈ ਚੱਕਰ ਨਹੀਂ। ਕੱਲ ਕੋਈ ਵੀ ਦਰਖਤ ਨਹੀਂ ਸੀ ਰੋਡ ਤੇ, ਛਾਂ ਵੀ ਮਸਾਂ ਲੱਭਣੀ ਪੈਂਦੀ ਸੀ। ਅੱਜ ਨਹੀਂ ਐਡਾ ਚੱਕਰ ਹੈਗਾ, ਅੱਜ ਤਾਂ ਦਰਖਤ ਬਹੁਤ ਨੇਗੇ। ਅੱਜ ਥੋੜਾ ਏਰੀਆ ਠੰਡਾ ਹੈਗਾ ਜਿੱਥੋਂ ਦੀ ਆਪਾਂ ਲੰਘ ਰਹੇ ਹਾਂ। ਹੁਣ ਤਾਂ ਹਰਿਆ ਭਰਿਆ ਰੋਡ ਆ ਗਿਆ ਜੀ, ਵਿਚਾਲੇ ਤੁਸੀਂ ਦੇਖੋ ਨਾ ਡਿਵਾਈਡਰ ਦੇ ਸਾਰੇ ਬੂਟੇ ਲਾਏ ਹੋਏ ਨੇ ਇਹਨਾਂ ਨੇ। ਇੱਥੇ ਥੋੜੀ ਜਿਹੀ ਹਰਿਆਲੀ ਹੈਗੀ ਆ। ਹੁਣ ਆਪਾਂ ਸ਼ਹਿਰ 'ਚ ਆ ਗਏ, ਜਿੱਦਾਂ ਸ਼ਹਿਰ ਨੇੜੇ ਨੇੜੇ ਸ਼ਹਿਰ ਆਉਣਗੇ ਹੁਣ। ਆ ਰੁਕੇ ਜੀ ਰਸਤੇ 'ਚ ਤੇ ਪਾਣੀ ਪੀਂਦੇ ਆ, ਵਾਟਰ ਬ੍ਰੇਕ ਕੀਤੀ ਆ ਤੇ ਪਾਣੀ ਪੀ ਕੇ ਥੋੜਾ ਕੁ ਟਾਈਮ ਰੈਸਟ ਕਰਕੇ ਫਿਰ ਅੱਗੇ ਚੱਲਦੇ ਆ।
ਨਹੀਂ ਨਹੀਂ ਨਹੀਂ, ਠੀਕ ਹੈ। ਸੇਵਾ ਤੂੰ ਪਤਾ।
ਤੇ ਸਫ਼ਰ ਅੱਜ ਆਪਣਾ ਹਜੇ ਪਿਆ ਗਾ ਸੱਤਰ ਕਿਲੋਮੀਟਰ ਵਾਂਗੂ ਤੇ ਟਾਈਮ ਵੀ ਹਜੇ ਕੁਛ ਨਹੀਂ ਹੋਇਆਗਾ ਤੇ ਉਹਦੇ ਕਰਕੇ ਹਜੇ ਰੁਕੇ ਹੋਏ ਆ, ਥੋੜਾ ਕੁ ਟਾਈਮ ਰੈਸਟ ਕਰਕੇ ਫਿਰ ਚੱਲਾਂਗੇ।
ਹਾਂ, ਆਪੇ ਹੀ ਬਣ ਜਾਂਦਾ ਹੈ, ਪਤਾ ਹੀ ਹੈ ਆਪਾਂ ਨੂੰ ਹੀ ਆ। ਹਾਂ।
ਇਹ ਜੀ ਟਿੱਬਿਆਂ ਦਾ ਜਹਾਜ਼ ਆ ਗਿਆ, ਦੇਖੋ। ਆਪਣਾ ਸਫ਼ਰ ਸੀਕਰ ਪਹੁੰਚਣ ਵਾਲਾ ਜੀ, ਪੰਦਰਾਂ ਕਿਲੋਮੀਟਰ ਸੀਕਰ ਰਹਿ ਗਿਆ ਇੱਥੋਂ ਤੇ ਸੀਕਰ ਜਾ ਕੇ ਆਪਾਂ ਰੈਸਟ ਕਰਾਂਗੇ ਤੇ ਦਿਨ ਢਲਣ ਤੋਂ ਬਾਅਦ ਤਿੰਨ ਕੁ ਵਜੇ ਉੱਥੋਂ ਤੁਰ ਪਾਂਗੇ, ਢਾਈ ਕੁ ਵਜੇ ਸੀਕਰ ਤੋਂ ਅੱਗੇ ਨੂੰ।
ਬਹੁਤ ਵਧੀਆ ਸਫ਼ਰ ਲੰਘ ਰਿਹਾ ਹੈਗਾ ਤੇ ਹਜੇ ਤੱਕ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ। ਬਾਕੀ ਹੁਣ ਤਾਂ ਜਾਣੇ ਦੋ ਹੋ ਗਏ, ਪਹਿਲਾਂ ਇਕੱਲੇ ਸੀ। ਰਸਤੇ 'ਚ ਖੜੇ ਆ ਜੀ, ਨਾਲ ਤਾਂ ਥੋੜਾ ਦਮ ਲੈਂਦੇ ਸੀ ਤੇ ਨਾਲੇ ਪਾਣੀ ਪੀਂਦੇ ਆ। ਪਾਣੀ ਭਰਨ ਗਿਆ ਉਧਰੋਂ, ਅੰਦਰੋਂ ਮੁੰਡਾ ਭੇਜਿਆ ਹੋਇਆ ਹੈਗਾ। ਤੇ ਇੱਧਰ ਆਪਣੇ ਸਾਈਕਲ ਖੜੇ ਨੇ, ਉਧਰ ਆਪਣਾ ਬਾਈ ਪਾਣੀ ਭਰਨ ਗਿਆ ਹੋਇਆ ਹੈਗਾ। ਤੇ ਆਪਾਂ ਸੀਕਰ ਦੇ ਅੰਦਰਲੇ ਰੋਡ ਹੋ ਗਏ ਆ। ਇੱਕ ਬਾਈਪਾਸ ਜਾਂਦਾ ਸੀ ਬਾਹਰ ਦੀ ਤੇ ਇਹ ਅੰਦਰਲਾ ਰੋਡ ਆ ਸੀਕਰ ਦੇ ਵਿੱਚ ਦੀ, ਤੇ ਇਹਦੇ ਉੱਤੋਂ ਦੀ ਜਾਵਾਂਗੇ ਆਪਾਂ ਜੈਪੁਰ ਵੱਲ ਨੂੰ। ਤੇ ਅੱਜ ਜੈਪੁਰ ਤਾਂ ਨਹੀਂ ਪਹੁੰਚਿਆ ਜਾਣਾ, ਖਾਟੂ ਤੱਕ ਪਹੁੰਚ ਜਾਵਾਂਗੇ। ਖਾਟੂ ਸ਼ਾਮ, ਜਿੱਥੇ ਆਪਣੇ ਲੋਕ ਬਹੁਤ ਆਉਂਦੇ ਨੇ ਪੰਜਾਬ ਦੇ, ਹੁਣ ਵੀ ਸਾਨੂੰ ਬਹੁਤ ਟੱਕਰ ਰਿਹਾ ਖਾਟੂ ਸ਼ਾਮ ਤੱਕ। ਤੇ ਝੰਡੇ ਲੱਗੇ ਹੋਏ ਨੇ ਪੂਰੇ, ਤੇ ਉੱਥੋਂ ਤੱਕ ਚੱਲਾਂਗੇ। ਪਾਣੀ ਆ ਗਿਆ ਆਪਣਾ, ਪਾਣੀ ਪੀਂਦੇ ਆ। ਆਟੋ ਦੇਖੋ ਯਾਰ ਇੱਥੇ ਕਿਵੇਂ ਦੇ ਨੇ, ਹੋਰ ਹੀ ਹਿਸਾਬ ਦੇ ਨੇ। ਆਪਾਂ ਸੀਕਰ ਦੀਆਂ ਗਲੀਆਂ ਵਿੱਚ ਫਿਰਦੇ ਆ ਜੀ ਤੇ ਸੀਕਰ ਦੇ ਅੰਦਰ ਦੀ ਐਂਟਰ ਹੋ ਰਹੇ ਆ। ਤੇ ਆਪਾਂ ਵਿੱਚ ਦੀ ਬਾਜ਼ਾਰ ਦੇ ਇਹ ਜਾਂਦੀ ਆ ਸੜਕ ਤੇ ਉਹਦੇ ਵਿੱਚ ਦੀ ਹੋ ਗਏ ਸੀਕਰ, ਕਿਉਂਕਿ ਬਾਹਰ ਦੀ ਹਾਈਵੇ ਉੱਤੋਂ ਦੀ ਆਪਾਂ ਨੂੰ ਦੂਰ ਪੈਂਦਾ ਸੀ। ਆਹ ਦੇਖੋ ਯਾਰ ਆਟੋ ਕਿਦਾਂ ਦੇ ਨੇ ਇੱਥੇ। ਇੱਕ ਆਪਣੇ ਸਾਈਕਲ ਨੂੰ ਥੋੜਾ ਜਿਹਾ ਤੇਲ ਦਵਾਉਣਾ ਸੀਗਾ ਤੇ ਇੱਕ ਥੋੜਾ ਜਿਹਾ ਐਕਸਲ ਘਸਾਉਣਾ ਸੀਗਾ। ਜਿਵੇਂ ਪਹਿਲਾਂ ਪੰਜਾਬ ਦੇ ਟੂਰ ਤੇ ਢਿੱਲਾ ਹੋ ਗਿਆ ਸੀ, ਉਹਦਾ ਐਕਸਲ ਢਿੱਲਾ ਹੋ ਜਾਂਦਾ, ਉਹ ਚੱਕਾ ਆਸੇ-ਪਾਸੇ ਲੱਗਣ ਲੱਗ ਜਾਂਦਾ ਤੇ ਜੇ ਉਹ ਨਟ ਆਪਾਂ ਬਾਹਲਾ ਕੱਸ ਦਈਏ ਤਾਂ ਜ਼ੋਰ ਲਵਾਉਣ ਲੱਗ ਜਾਂਦਾ। ਇਸ ਕਰਕੇ ਰਹਿੰਦਾ ਤਾਂ ਉਹ ਢਿੱਲਾ ਹੀ ਆ, ਪਰ ਜਦੋਂ ਆਪਾਂ ਲੰਮਾ ਸਫ਼ਰ ਚਲਾਉਂਦੇ ਰਹਿੰਦੇ ਆ ਤਾਂ ਉਹਦੇ ਕਰਕੇ ਦਿੱਕਤ ਹੋ ਜਾਂਦੀ ਆ। ਇੱਥੇ ਇਹਨਾਂ ਨੇ ਆਪਾਂ ਨੂੰ ਚਾਬੀ ਮੁੱਲ ਦਿੱਤੀ ਨਹੀਂ, ਚਾਬੀ ਮੰਗੀ ਸੀ, ਮੈਂ ਸਾਨੂੰ ਹੀ ਦੇ ਦਿਓ। ਤੇ ਚਲੋ ਅੱਗੇ ਦੇਖ ਲਾਂਗੇ, ਜੇ ਦੁਬਾਰੇ ਢਿੱਲਾ ਹੋਇਆ ਹੁਣ ਆਪਾਂ ਮੁੱਲ ਚਾਬੀ ਲੈ ਕੇ ਆਪਦੀ ਤੇ ਆਪ ਹੀ ਕੱਸ ਦਿਆ ਕਰਨਾ ਹਿਸਾਬ ਆਪਾਂ ਨੂੰ। ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਤੇ ਮੁਲਾਜ਼ਮ ਲੰਘਾ ਰਹੇ ਨੇ ਰੋਕ ਰੋਕ ਕੇ, ਆਪਾਂ ਰੁਕੇ ਹੋਏ ਆ। ਕਿੰਨੀ ਸੋਹਣੀ ਚੀਜ਼ ਬਣਾਈ ਹੈ ਚੌਂਕ 'ਚ ਦੇਖੋ ਉੱਪਰ। ਆਪਾਂ ਸੀਕਰ ਕ੍ਰਾਸ ਕਰ ਲਿਆ ਜੀ।
ਆਪਾਂ ਉੱਧਰ ਦੀ ਆਏ ਸੀ ਆਪਾਂ।
ਆਹ ਬਿਲਡਿੰਗਾਂ ਦੇਖੋ, ਸੀਕਰ ਸਾਰਾ ਕ੍ਰਾਸ ਹੋ ਗਿਆ। ਉਹ ਸੀਕਰ ਦਾ ਗੇਟ ਗੇਟ ਆ ਲਾਸਟ, ਤੇ ਸਾਰਾ ਸੀਕਰ ਕ੍ਰਾਸ ਹੋ ਗਏ। ਸਾਹਮਣੇ ਉਹ ਪਹਾੜ ਦਿਖਣ ਲੱਗ ਗਏ ਆ ਤੇ ਹੁਣ ਦੇਖਦੇ ਆ
ਹਾਂ, ਚੜਨਾ ਬਹੁਤ ਬਣੇਗਾ।
ਪਹਾੜ ਚੜਨਾ ਕਿ ਪਹਾੜ ਦੇ ਨਾਲ ਦੀ ਚੱਲਣਾ, ਪਰ ਚੜਨਾ ਹੀ ਪਊ ਜਿਹੜੇ ਹਿਸਾਬ ਨਾਲ ਮੂਹਰੇ ਸਾਰੀ ਪਹਾੜੀ ਨੇ।
ਹਾਂ।
ਅੱਜ ਤਾਂ ਪਹਾੜਾਂ 'ਚ ਆ ਗਏ ਜੀ ਰੇਤੇ ਤੋਂ।
ਇੱਧਰ ਜਾਂਦੇ ਸਮੇਂ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਿਲੂਗਾ, ਪਹਾੜ, ਪੱਥਰ, ਰੇਤਾ, ਸਭ ਕੁਝ ਮਿਲਣਾ। ਹਾਂ, ਢਾਬੇ ਤੇ ਆ ਗਏ ਜੀ ਤੇ ਆਰਡਰ ਦੇਤਾ ਆ, ਰੋਟੀ ਖਾਂਦੇ ਆ ਹੁਣ। ਟਾਈਮ ਸਵਾ ਇੱਕ ਦਾ ਹੋ ਗਿਆ ਤੇ ਆਪਣੀ ਰੋਟੀ ਵੀ ਆ ਗਈ ਹੈ, ਲਿਆ ਆ ਬਾਈ। ਉਧਰ ਸਾਈਕਲ ਆਪਣੇ ਉਧਰਲੀ ਸਾਈਡ ਲਾਤੇ ਸੀਗੇ ਤੇ ਹੁਣ ਰੋਟੀ ਖਾਂਦੇ ਆ। ਇੱਥੇ ਘੰਟਾ ਕੁ ਦਮ ਲਵਾਂਗੇ, ਘੰਟਾ ਕੁ ਬੈਠ ਕੇ ਫਿਰ ਆਪਾਂ ਅੱਗੇ ਚੱਲਾਂਗੇ ਤੇ ਦੇਖਦੇ ਅੱਜ ਕਿੰਨੇ ਕਿਲੋਮੀਟਰ ਹੋਰ ਸਫ਼ਰ ਨਿਕਲਦਾ। ਚੁਰਾਸੀ ਕਿਲੋਮੀਟਰ ਸਫ਼ਰ ਕਵਰ ਕਰ ਲਿਆ ਆਪਾਂ ਨੇ। ਰੋਟੀ ਹੈਗੀ ਹੈ ਜੀ ਤੇ ਰੋਟੀ ਖਾ ਕੇ ਫਿਰ ਕਰਦੇ ਅੱਗੇ ਬਲੌਗ ਸਟਾਰਟ। ਆਪਾਂ ਨੇ ਰੋਟੀ ਖਾ ਲਈ ਜੀ ਤੇ ਰੋਟੀ ਖਾ ਕੇ ਥੋੜਾ ਕੁ ਟਾਈਮ ਰੈਸਟ ਕਰ ਲਈ ਸੀ। ਬੈਠੀ ਸੀ ਇੱਥੇ, ਮੰਜਾ ਤਾਂ ਹੈ ਨਹੀਂ ਸੀ, ਪੈਣ ਨੂੰ ਥਾਂ ਹੈ ਨਹੀਂ ਸੀ। ਹੁਣ ਸੋਚਿਆ ਗਾ ਵੀ ਜੇ ਰਸਤੇ 'ਚ ਬਹਿ ਜਾਂਗੇ ਕਿਤੇ ਤੇ ਥੋੜਾ ਕੁ ਟਾਈਮ ਬੈਠ ਕੇ ਰਸਤੇ 'ਚ ਜੇ ਮੈਟ ਵਿਛਾ ਕੇ ਪਿਆ ਗਿਆ ਤਾਂ ਥੋੜਾ ਕੁ ਟਾਈਮ ਪੈ ਜਾਂਗੇ, ਜੇ ਕਿਤੇ ਛਾਂ ਹੋਈ ਵਧੀਆ। ਤੇ ਇੱਥੇ ਤਾਂ ਹੁਣ ਪੈਣ ਨੂੰ ਥਾਂ ਹੈ ਨਹੀਂ ਸੀਗੀ। ਅੱਜ ਦਾ ਸਫ਼ਰ ਆਪਾਂ ਨੇ ਹੁਣ ਤੱਕ ਪਚਾਸੀ ਕਿਲੋਮੀਟਰ ਕੱਢਤਾ ਜੀ ਤੇ ਅੱਗੇ ਦੇਖੋ ਕਿੰਨਾ ਕੁ ਸਫ਼ਰ ਨਿਕਲਦਾ। ਆਪਾਂ ਨੇ ਰੋਟੀ ਖਾ ਲਈ ਸੀ, ਰੋਟੀ ਖਾ ਕੇ ਤੇ ਦੁੱਧ ਦਾ ਪੈਕਟ ਲੈ ਲਿਆ ਸੀ ਉਹਨਾਂ ਤੋਂ, ਕਿਉਂਕਿ ਜਮਾਂ ਥੋੜੀ ਥੋੜੀ ਚਾਹ ਬਣਾਉਂਦੇ ਸੀ। ਅੱਜ ਢਾਬੇ ਤੇ ਰੈਸਟ ਕਰਨ ਲਈ ਵੀ ਕੁਝ ਮਿਲਿਆ ਨਹੀਂ ਯਾਰ, ਸ਼ਹਿਰ ਦੇ ਨੇੜੇ ਸੀ ਉਹ ਢਾਬਾ। ਤੇ ਹੁਣ ਦੇਖਾਂਗੇ ਰਸਤੇ 'ਚ ਕਿਤੇ ਚਾਹ ਬਣਾ ਲਾਂਗੇ ਤੇ ਸ਼ਾਮ ਨੂੰ ਜਿਹੜੇ ਢਾਬੇ ਤੇ ਪਾਵਾਂਗੇ ਉੱਥੇ ਰੈਸਟ ਕਰਨੀ ਅੱਜ ਦੱਬ ਕੇ, ਕਿਉਂਕਿ ਅੱਜ ਦਿਨੇ ਦਾ ਰੈਸਟ ਜਮਾ ਵੀ ਨਹੀਂ ਹੋਈ। ਕਦੇ ਕਦੇ ਹਾਲਾਤ ਇਹੋ ਜਿਹੇ ਵੀ ਬਣ ਜਾਂਦੇ ਆ, ਇਹ ਨਹੀਂ ਕਿ ਸਾਰਾ ਸਫ਼ਰ ਹੀ ਨਜ਼ਾਰਿਆਂ ਦਾ ਹੁੰਦਾ, ਇੱਕ ਅੱਧਾ ਦਿਨ ਹੋ ਜਾਂਦਾ ਵਿੱਚ ਦੀ, ਐਵੇਂ ਵੀ ਜ਼ਰੂਰੀ ਆ। ਆਪਣਾ ਜੈਪੁਰ ਕੱਲ ਨੂੰ ਜੈਪੁਰ ਕ੍ਰਾਸ ਕਰ ਦਾਂਗੇ। ਆਪਣਾ ਇੱਕ ਸੌ ਡੇਢ ਕੁ ਸੌ ਰੁਪਈਆ ਲੱਗਿਆ ਸੀ ਉਸ ਟਾਈਮ ਤੇ ਉਸ ਤੋਂ ਬਾਅਦ ਰੋਟੀ ਖਾਧੀ ਸੀ ਸ਼ਾਮ ਨੂੰ ਤਿੰਨ ਸੌ ਰੁਪਈਆ, ਤੇ ਹੁਣ ਤੱਕ ਦਾ ਆਪਣਾ ਟੋਟਲ ਪੰਜ ਸੌ ਰੁਪਈਆ ਲੱਗਿਆ ਹੈਗਾ। ਤੇ ਅੱਜ ਆਪਾਂ ਨੂੰ ਚੌਥਾ ਦਿਨ ਹੈ, ਚਾਰ ਦਿਨਾਂ 'ਚ ਆਪਾਂ ਨੇ ਪੰਜ ਸੌ ਰੁਪਈਆ ਵਰਤਿਆ ਹਜੇ ਤੱਕ। ਬਾਕੀ ਦੇਖਦੇ ਹਾਂ ਅੱਗੇ, ਸ਼ਾਮ ਦੀ ਰੋਟੀ ਖਾਣੀ ਆ ਅਜੇ। ਤੇ ਸਾਢੇ ਕੁ ਸੱਤ ਸੌ, ਸਾਢੇ ਛੇ ਸੌ ਰੁਪਈਆ ਮੰਨੋ ਵੀ ਚਾਰ ਦਿਨਾਂ 'ਚ ਆਪਣਾ ਟੋਟਲ ਸਾਢੇ ਛੇ ਸੌ ਸੱਤ ਸੌ ਰੁਪਈਆ ਲੱਗਿਆ ਹੈਗਾ। ਤੇ ਕਈ ਵਾਰ ਪਾਣੀ ਦੀ ਬੋਤਲ ਵੀ ਲੈਣੀ ਪੈਂਦੀ ਆ। ਇੱਥੇ ਪਾਣੀ ਥੋੜਾ ਜਿਹਾ ਬਹੁਤ ਜ਼ਿਆਦਾ ਖਰਾਬ ਆ। ਜਿਹਦਾ ਤੁਸੀਂ ਕਿਸੇ ਸ਼ਾਪ ਤੋਂ ਬੋਤਲ ਭਰਾ ਲਓਗੇ ਕੈਂਪਰ ਚੋਂ ਜਾਂ ਕਿਸੇ ਚੰਗੇ ਢਾਬੇ ਤੋਂ ਤਾਂ ਠੀਕ ਆ। ਜੇ ਤੁਸੀਂ ਹੋਟਲ ਤੋਂ ਕਿਸੇ ਤੋਂ, ਜਿੱਥੇ ਟਰੱਕ ਵਗੈਰਾ ਖੜਦੇ ਆ, ਉੱਥੋਂ ਪਾਣੀ ਭਰੋਗੇ ਤਾਂ ਉੱਥੇ ਨਾਰਮਲ ਪਾਣੀ ਮਿਲਣਾ। ਆਰ ਓ 'ਚੋਂ ਵੀ ਪਤਾ ਨਹੀਂ ਕੀ ਚੱਕਰ ਹੈ, ਪਾਣੀ ਬਹੁਤ ਖਾਰਾ ਹੁੰਦਾ, ਪੀਣ ਨੂੰ ਦਿਲ ਨਹੀਂ ਕਰਦਾ। ਤੇ ਕਈ ਵਾਰ ਤਾਂ ਬੋਤਲ ਲੈਣੀ ਪੈਂਦੀ ਆ ਪਾਣੀ ਦੀ, ਫੇਰ ਸਿਸਟਮ ਸਹੀ ਹੁੰਦਾ। ਰੁਕੇ ਸੀਗੇ ਜੀ ਰਸਤੇ 'ਚ ਤੇ ਬੈਠੇ ਸੀ, ਦਮ ਲੈਣ ਬੈਠੇ ਸੀ। ਨਾਲੇ ਆਪਾਂ ਜਿਹੜਾ ਉੱਥੋਂ ਦੁੱਧ ਲੈ ਕੇ ਆਏ ਸੀ ਉਹਦੀ ਚਾਹ ਬਣਾਉਣੀ ਸੀ, ਚਾਹ ਬਣਾ ਲਈ ਆ। ਆਪੇ ਆਪਣਾ ਸਿਲੰਡਰ ਤੇ ਆਪਣੇ ਜਹਾਜ਼ ਇੱਧਰ ਖੜੇ ਨੇ ਦੋਨੇ ਤੇ ਰੋਡ ਤੇ ਬੈਠੇ ਆ। ਆਹ ਖਾਲੀ ਥਾਂ ਸੀ ਇੱਥੇ, ਆ ਦਰਖਤ ਦੀ ਇੱਕ ਦੀ ਛਾਂ ਮਿਲੀ ਆ ਹਾਈਵੇ ਤੇ। ਤੇ ਉਹ ਇੱਧਰਲੀ ਸਾਈਡ ਡਿਵਾਈਡਰ ਚੜਾ ਲਿਆ ਹੁੰਦਾ ਸੀ ਅਸੀਂ ਸਾਈਕਲ ਚੱਕ ਕੇ। ਤੇ ਇਹਨਾਂ ਤੋਂ ਆ ਬਾਈਆਂ ਦੀ ਇੱਥੇ ਸ਼ਾਪ ਆ, ਉਹਨਾਂ ਤੋਂ ਪੁੱਛ ਲਿਆ ਮੈਂ ਵੀ ਇੱਥੇ ਬਹਿ ਕੇ ਚਾਹ ਚੂਹ ਬਣਾ ਲਈ, ਕਿਤੇ ਬਣਾ ਲਓ, ਕੋਈ ਚੱਕਰ ਨਹੀਂ। ਤੇ ਬਣਾ ਲਈ, ਬਿਸਕੁਟ ਵੀ ਖਾ ਕੇ ਰੈਸਟ ਕਰਕੇ ਫਿਰ ਇੱਥੋਂ ਤੁਰਦੇ ਅੱਗੇ ਦੇਖਦੇ ਆ ਕਿੰਨਾ ਸਫ਼ਰ ਨਿਕਲਦਾ ਅੱਜ ਅੱਗੇ ਹੋਰ। ਅੱਜ ਦਾ ਭਿਆਂ ਹੋਈ ਪਈ ਆ, ਬਹੁਤ ਔਖਾ ਸਫ਼ਰ ਹੈ। ਪਤਾ ਨਹੀਂ ਤਾਂ ਸਫ਼ਰ ਹੀ ਬਾਹਲਾ ਕੱਢਤਾ, ਪਤਾ ਨਹੀਂ ਚੜ੍ਹਾਈਆਂ ਹੀ ਬਾਹਲੀਆਂ ਆਈ ਅੱਜ। ਅੱਜ ਬਹੁਤ ਔਖਾ ਸਫ਼ਰ ਸੀਗਾ ਸਾਰੇ ਦਿਨ ਦੇ ਹੀ। ਸਵੇਰੇ ਸਵੇਰੇ ਅਸੀਂ ਬਾਹਲਾ ਜ਼ੋਰ ਲਾਤਾ। ਅੱਜ ਰੋਟੀ ਲੇਟ ਖਾਧੀ ਹੈਗੀ, ਰੋਟੀ ਦੋ ਵਜੇ ਖਾਧੀ ਹੈ ਸਵੇਰ ਵਾਲੀ, ਤੁਸੀਂ ਐਂ ਹਿਸਾਬ ਲਾ ਲਓ। ਤੇ ਉਹਦੇ ਕਰਕੇ ਥੋੜਾ ਜਿਹਾ ਸਰੀਰ ਹੋਰੂ ਹੋਇਆ ਪਿਆ ਅੱਜ। ਕੰਮ ਗਲਤ ਹੋ ਗਿਆ, ਉਲਟ ਸੁਲਟ ਹੋ ਗਿਆ। ਕੱਲ ਤੋਂ ਸੋਚਿਆ ਵੀ ਦਸ ਗਿਆਰਾਂ ਵਜੇ ਦੇ ਨਾਲ ਰੋਟੀ ਖਾ ਲੈਣੀ ਆ, ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਖਾ ਕੇ ਕਿਤੇ ਨਾ ਕਿਤੇ ਪੈ ਜਾਣਾ। ਆਪਾਂ ਚਾਹ ਪੀ ਕੇ ਤੁਰੇ ਸੀ ਜੀ ਤੇ ਢਾਬਾ ਇੱਥੋਂ ਹੈਗਾ ਦਸ ਕਿਲੋਮੀਟਰ। ਟਾਈਮ ਛੇ ਵੱਜਣ ਵਾਲੇ ਨੇ ਤੇ ਦਿਨ ਛਿਪਣ ਲੱਗ ਗਿਆ। ਬਸ ਆਪਾਂ ਲੋਕੇਸ਼ਨ ਦੇਖੀ ਸੀ, ਦਸ ਕਿਲੋਮੀਟਰ ਸੀ ਢਾਬਾ ਤੇ ਪਹੁੰਚ ਜਾਣਾ ਆਪਾਂ ਨੇ ਅੱਧੇ ਘੰਟੇ 'ਚ ਢਾਬੇ ਤੇ। ਉੱਥੇ ਜਾ ਕੇ ਕਰਾਂਗੇ ਰੈਸਟ, ਜੇ ਉਹਨਾਂ ਨੇ ਰਹਿਣ ਦਿੱਤਾ ਉੱਥੇ, ਨਹੀਂ ਫਿਰ ਦੇਖੀ ਜਾਊ, ਕਿਤੇ ਹੋਰ ਡੇਰੇ ਲਾ ਲਾਂਗੇ। ਹਾਂਜੀ, ਆਪਾਂ ਢਾਬੇ ਤੇ ਪਹੁੰਚ ਗਏ ਆ ਤੇ ਇੱਧਰ ਆਪਣੇ ਖੜੇ ਸਾਈਕਲ ਤੇ ਇਹ ਆ ਢਾਬਾ ਰਾਜਸਥਾਨ 'ਚ। ਤੇ ਇੱਧਰ ਬਾਈ ਦਾ ਢਾਬਾ, ਬਾਈ ਕਹਿੰਦਾ ਰਹਿ ਲਓ ਅੱਜ ਦੀ ਰਾਤ। ਤੇ ਇੱਧਰ ਬਾਈ ਦਾ ਨਵਾਂ ਬਣ ਰਿਹਾ ਹੈਗਾ, ਇਹ ਸਾਰਾ ਇੱਕੋ ਹੀ ਬਣ ਰਿਹਾ ਇਕੱਠਾ। ਤੇ ਨਹਾ ਕੇ ਆਪਾਂ ਇੱਥੇ ਹੀ ਰਹਿ ਲੈਣਾ, ਸਾਈਕਲ ਅੰਦਰ ਲਾ ਦੇਣੇ ਆ। ਬਾਈ ਕਹਿੰਦਾ ਮੰਜੇ ਮਿਲ ਜਾਣੇ ਸਾਨੂੰ। ਤੇ ਅੱਜ ਦੀ ਰਾਤ ਆਪਾਂ ਇੱਥੇ ਹੀ ਰੁਕਾਂਗੇ ਤੇ ਸਵੇਰੇ ਚੱਲਾਂਗੇ। ਅੱਜ ਸੂਰਜ ਡੁੱਬ ਗਿਆ ਬਿਲਕੁਲ, ਚੰਦ ਨਿਕਲਿਆ ਆ। ਬਹੁਤ ਲੇਟ ਹੋ ਗਏ ਯਾਰ ਅੱਜ। ਫੋਟੋਆਂ ਦੇਖੋ ਕਿੱਡੀਆਂ ਸੋਹਣੀਆਂ ਲਾਈਆਂ ਹੋਈਆਂ ਨੇਗੀਆਂ। ਰਾਜਸਥਾਨ 'ਚ ਤੁਹਾਨੂੰ ਐਦਾਂ ਦਾ ਕੁਝ ਬਹੁਤ ਦੇਖਣ ਨੂੰ ਮਿਲੂਗਾ, ਬਹੁਤ ਸੋਹਣਾ ਸੋਹਣਾ ਵੀ। ਹਾਂਜੀ, ਆਪਾਂ ਰੋਟੀ ਖਾਣ ਬਹਿ ਗਏ ਆ ਜੀ, ਆਪਣਾ ਪ੍ਰਸ਼ਾਦਾ ਆ ਗਿਆ ਤੇ ਆਪਾਂ ਢਾਬੇ ਤੇ ਬੈਠੇ ਆ। ਇੱਧਰ ਤੁਸੀਂ ਦੇਖੋ ਸਾਈਕਲ ਆਪਾਂ ਲਾਤੇ ਸੀਗੇ ਢਾਬੇ 'ਚ ਤੇ ਇਹ ਢਾਬਾ ਜਿੱਥੇ ਅੱਜ ਆਪਾਂ ਰੋਟੀ ਖਾ ਰਹੇ ਆ। ਸਾਈਕਲ ਉਧਰ ਉਹ ਦੂਸਰੇ ਢਾਬੇ ਤੇ ਲਾਤੇ, ਉਹਨਾਂ ਦੇ ਕੰਮ ਚੱਲ ਰਿਹਾ ਹੈਗਾ ਢਾਬੇ ਦਾ, ਉਹ ਕਹਿੰਦੇ ਵੀ ਰੋਟੀ ਇੱਧਰ ਜਾ ਕੇ ਖਾਇਓ, ਸਾਡਾ ਨਾਂ ਲੈ ਦਿਓ ਉੱਥੇ। ਤੇ ਆਪਾਂ ਉੱਥੇ ਦੂਸਰੇ ਢਾਬੇ 'ਚ ਪਾਵਾਂਗੇ, ਇੱਥੇ ਰੋਟੀ ਖਾਣੀ ਆਏ ਆ ਓਨਲੀ ਇਹਨਾਂ ਕੋਲੇ। ਤੇ ਵਧੀਆ ਢਾਬਾ ਗਾ ਤੇ ਬਾਈਆਂ ਨੇ ਆਪਾਂ ਨੂੰ ਸਬਜ਼ੀ ਦੇਤੀ, ਰੋਟੀਆਂ, ਸਲਾਦ, ਇੱਧਰ ਲੱਸੀ ਤੇ ਪਾਣੀ ਦੀ ਬੋਤਲ।
ਰੋਟੀ ਖਾਂਦੇ ਆ ਤੇ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਆ, ਉੱਥੇ ਜਾ ਕੇ ਬਲੌਗ ਵਗੈਰਾ ਐਡਿਟ ਕਰਾਂਗੇ, ਐਡਿਟ ਕਰਕੇ ਫਿਰ ਸੌਵਾਂਗੇ। ਸਵੇਰੇ ਉੱਠ ਕੇ ਜਾਣਾ ਦੁਬਾਰੇ, ਉਹੀ ਸਫ਼ਰ, ਡੇਲੀ ਦੇ ਉਹੀ ਕੰਮ ਆਪਣੇ ਰੂਟੀਨ, ਸਾਰਾ ਦਿਨ ਤੁਹਾਨੂੰ ਦਿਖਾਉਣੇ ਰਹਿਣੇ ਆ।